ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਫੇਰ ਇੱਕ ਤੁਹਾਡੇ ਵਾਸਤੇ ਬਹੁਤ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ ਜੀ, ਜਿਹੜਾ ਕਿ ਬਣ ਕੇ ਬਹੁਤ ਸੋਹਣਾ ਲੱਗਦਾ। ਕਿਸੇ ਵੀ ਆਪਾਂ ਆਪਣੀ ਕੋਟੀ ਜਾਕਟ ਵਿੱਚ ਪਾ ਸਕਦੇ ਹਾਂ। ਇਹ ਡਿਜ਼ਾਈਨ ਹੈ ਜੀ ਜਿਹੜਾ ਬਣਾਇਆ ਹੋਇਆ ਸਲਾਈਆਂ ਨਾਲ ਹੈ, ਪਰ ਲੱਗਦਾ ਇਸ ਤਰ੍ਹਾਂ ਜਿਵੇਂ ਕਰੋਸ਼ੀਏ ਨਾਲ ਬਣਾਇਆ ਹੁੰਦਾ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਇਹ। ਇਹ ਡਿਜ਼ਾਈਨ ਹੈ ਜੀ ਜਿਹੜਾ ਇਹ 4-4 ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਪਾਉਣੇ ਆ। ਜਿਹੜੇ ਵਾਧੂ ਕੁੰਡੇ ਆ ਜੀ ਉਹ ਆਪਣੇ ਹਿਸਾਬ ਨਾਲ, ਜੇ ਇੱਕ ਇੱਕ ਛੱਡਣਾ ਇੱਧਰਲੀ ਸਾਈਡ ਤਾਂ ਦੋ ਕੁੰਡੇ ਫਾਲਤੂ ਪਾ ਲਓ, ਜੇ ਆਪਾਂ ਨੇ ਦੋ ਦੋ ਛੱਡਣੇ ਆ ਤਾਂ ਆਪਣੇ ਚਾਰ ਚਾਰ ਕੁੰਡੇ ਫਾਲਤੂ ਪਾ ਲਓ, ਉਹ ਆਪਣੀ ਮਰਜ਼ੀ ਹੈ ਜੀ। ਅਗਲੀ ਸਾਈਡ ਤੇ ਪਿਛਲੀ ਸਾਈਡ ਆਪਾਂ ਨੇ ਕਿੰਨੇ ਕਿੰਨੇ ਕੁੰਡੇ ਸਿੱਧੇ ਛੱਡਣੇ ਆ। ਡਿਜ਼ਾਈਨ ਬਣ ਕੇ ਦੇਖੋ ਕਿੰਨਾ ਪਿਆਰਾ ਲੱਗਦਾ ਜੀ, ਬਿਲਕੁਲ ਇਸ ਤਰ੍ਹਾਂ ਲੱਗਦਾ ਵੀ ਕਰੋਸ਼ੀਏ ਨਾਲ ਬਣਾਇਆ ਹੋਇਆ। ਕੋਈ ਨਹੀਂ ਦੱਸ ਸਕਦਾ ਵੀ ਇਹ ਡਿਜ਼ਾਈਨ ਤੁਸੀਂ ਸਲਾਈਆਂ ਨਾਲ ਬਣਾਇਆ ਹੋਇਆ। ਚਲੋ ਜੀ, ਡਿਜ਼ਾਈਨ ਆਪਾਂ ਸ਼ੁਰੂ ਕਰਦੇ ਹਾਂ। ਹਰ ਵਾਰੀ ਦੀ ਤਰ੍ਹਾਂ ਇਹ ਡਿਜ਼ਾਈਨ ਵੀ ਮੈਂ ਬਹੁਤ ਸੌਖਾ ਜਿਹਾ ਦੱਸਣ ਲੱਗੀ ਹਾਂ ਤੁਹਾਨੂੰ। ਮੇਰੀ ਕੋਸ਼ਿਸ਼ ਰਹਿੰਦੀ ਹੈ ਵੀ ਤੁਹਾਨੂੰ ਸੌਖੇ ਸੌਖੇ ਡਿਜ਼ਾਈਨ ਤੇ ਘੱਟ ਟਾਈਮ ਵਿੱਚ ਬਣਨ ਵਾਲੇ ਡਿਜ਼ਾਈਨ ਦੱਸਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀਡੀਓ ਨੂੰ ਸਾਰੀਆਂ ਨੂੰ ਬਹੁਤ ਪਿਆਰ ਦਿੰਦੇ ਆ ਜੀ, ਲਾਈਕ ਕਰਦੇ ਆ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਡਿਜ਼ਾਈਨ। ਮੈਂ ਇਹ ਇੱਕ ਕੁੰਡਾ ਲਾਉਂਗੀ ਜੀ ਅਗਲੀ ਸਾਈਡ ਸਿੱਧਾ। ਤੁਸੀਂ ਜਿੰਨੇ ਆਪਣੇ ਵਾਧੂ ਰੱਖੇ ਆ ਉਨੇ ਆਪਣੇ ਸਿੱਧੇ ਪਾ ਸਕਦੇ ਆ। ਇੱਕ ਕੁੰਡਾ ਸਿੱਧਾ ਪਾ ਕੇ ਜੀ ਇਹ ਚਾਰ ਕੁੰਡੇ, ਜਿਹੜੇ ਚਾਰ ਕੁੰਡਿਆਂ ਤੇ ਡਿਜ਼ਾਈਨ ਬਣਨਾ। 1, 2, 3, ਤਿੰਨ ਕੁੰਡੇ ਛੱਡ ਕੇ ਜਿਹੜਾ ਚੌਥਾ ਕੁੰਡਾ ਉਹਦੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਕੱਢ ਲੈਣੀ ਆਪਾਂ ਨੇ। ਇਸ ਤਰ੍ਹਾਂ ਸਾਈਡ ਕੋਲ ਨੂੰ ਨਹੀਂ ਕੱਢਣੀ, ਇਸ ਤਰ੍ਹਾਂ ਵਿੱਚ ਦੀ ਕੱਢਣੀ ਹੈ। ਇਸ ਤਰ੍ਹਾਂ ਸਿਲਾਈ ਕੱਢ ਕੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਢਿੱਲਾ ਜਿਹਾ ਬੁਣ ਲੈਣਾ। ਫਿਰ ਆਪਾਂ ਨੇ ਜਿਹੜੇ ਇਹ ਤਿੰਨ ਕੁੰਡੇ ਆ ਜੀ, ਇਹਨਾਂ ਨੂੰ ਆਪਾਂ ਨੇ ਸਿੱਧੇ ਬੁਣ ਲੈਣਾ। 2, 3। ਹੁਣ ਆਪਾਂ ਨੇ ਆਹ ਚੌਥਾ ਕੁੰਡਾ ਜਿਹੜਾ ਬੁਣਿਆ ਹੋਇਆ ਸਭ ਤੋਂ ਪਹਿਲਾਂ, ਇਹਨੂੰ ਵੀ ਆਪਾਂ ਨੇ ਥੱਲੇ ਉਤਾਰ ਦੇਣਾ। ਫਿਰ ਉਸੇ ਤਰ੍ਹਾਂ 1, 2, 3, ਤਿੰਨ ਕੁੰਡੇ ਛੱਡ ਕੇ ਚੌਥੇ ਕੁੰਡੇ ਨੂੰ ਆਪਾਂ ਨੇ ਇਸ ਤਰ੍ਹਾਂ ਬੁਣਨਾ। ਫਿਰ ਆਪਾਂ ਨੇ ਇਹ ਤਿੰਨ ਕੁੰਡੇ ਸਿੱਧੇ ਬੁਣ ਲੈਣੇ। ਤਿੰਨ ਕੁੰਡੇ ਬੁਣ ਕੇ ਫਿਰ ਆਪਾਂ ਨੇ ਆਹ ਚੌਥਾ ਕੁੰਡਾ ਜਿਹੜਾ ਇਹ ਵੀ ਥੱਲੇ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਛੱਡ ਕੇ ਚੌਥੇ ਕੁੰਡੇ ਦੇ ਵਿੱਚ ਦੀ ਸਿਲਾਈ ਕੱਢ ਕੇ ਆਪਾਂ ਨੇ ਪਹਿਲਾਂ ਬੁਣ ਲੈਣਾ। ਫਿਰ ਇਹ ਆਪਾਂ ਨੇ ਤਿੰਨ ਕੁੰਡੇ ਬੁਣ ਲੈਣੇ ਜੀ।
ਬਹੁਤ ਸੌਖਾ ਡਿਜ਼ਾਈਨ ਹੈ ਜੀ, ਬਣਾ ਕੇ ਜ਼ਰੂਰ ਦੇਖਿਓ, ਕਮੈਂਟ ਕਰਕੇ ਦੱਸਿਓ ਜੀ। ਜੇ ਮੇਰੇ ਚੈਨਲ 'ਤੇ ਨਵੇਂ ਆ ਜੀ, ਪਹਿਲੀ ਵਾਰੀ ਆਏ ਆ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਜੀ ਕਿਵੇਂ ਲੱਗਦਾ ਤੁਹਾਨੂੰ। ਦੱਸਣ ਦਾ ਤਰੀਕਾ, ਦੱਸਣ ਦਾ ਫਾਇਦਾ ਤਾਂ ਹੀ ਹੈ ਜੀ ਜੇ ਤੁਹਾਨੂੰ ਸਮਝ ਲੱਗੇ। ਦੇਖੋ ਡਿਜ਼ਾਈਨ ਕਿੰਨਾ ਪਿਆਰਾ ਲੱਗਦਾ ਬਣ ਕੇ। ਪੂਰੀ ਸਿਲਾਈ ਆਪਾਂ ਨੇ ਇਸ ਤਰ੍ਹਾਂ ਹੀ ਤਿੰਨ ਕੁੰਡੇ ਛੱਡ ਕੇ ਪਹਿਲਾਂ ਚੌਥੇ ਕੁੰਡੇ ਨੂੰ ਇਸ ਤਰ੍ਹਾਂ ਬੁਣ ਲੈਣਾ, ਫਿਰ ਇਹ ਤਿੰਨ ਕੁੰਡੇ ਬੁਣ ਲੈਣੇ ਆਪਾਂ ਨੇ। ਪੂਰੀ ਸਿਲਾਈ ਆਪਾਂ ਨੇ ਆਪਣੀ ਇਸ ਤਰ੍ਹਾਂ ਹੀ ਬੁਣ ਲੈਣੀ ਹੈ ਜੀ। ਬਸ ਆਹ ਧਿਆਨ ਰੱਖਣਾ ਜੀ, ਜਿਹੜਾ ਆਪਾਂ ਨੇ ਚੌਥਾ ਕੁੰਡਾ ਪਹਿਲਾਂ ਬੁਣਨਾ, ਇਹਨੂੰ ਥੋੜ੍ਹਾ ਜਿਹਾ ਢਿੱਲਾ ਰੱਖ ਕੇ ਬੁਣਨਾ, ਇਸ ਤਰ੍ਹਾਂ ਆਪਣਾ ਡਿਜ਼ਾਈਨ ਵਧੀਆ ਲੱਗੂਗਾ। ਆਹ ਇੱਕ ਕੁੰਡਾ ਪਿਛਲੀ ਸਾਈਡ ਆਪਾਂ ਨੇ ਇਹ ਬਣਾ ਲਿਆ ਸਿੱਧਾ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਇਹ ਦੋਨਾਂ ਸਿਲਾਈਆਂ 'ਚ ਡਿਜ਼ਾਈਨ ਬਣੂਗਾ ਜੀ, ਉਲਟੀ ਵਿੱਚ ਵੀ ਅਤੇ ਸਿੱਧੀ ਵਿੱਚ ਵੀ, ਦੋ ਸਿਲਾਈਆਂ ਦਾ ਹੀ ਡਿਜ਼ਾਈਨ ਹੈ ਜੀ ਇਹ। ਹੁਣ ਮੈਂ ਇੱਕ ਕੁੰਡਾ ਬੁਣੂਗੀ ਜੀ ਪਹਿਲਾਂ, ਉਸ ਤੋਂ ਬਾਅਦ ਜਿਹੜੇ ਚਾਰ ਕੁੰਡਿਆਂ 'ਚ ਆਪਾਂ ਨੇ ਡਿਜ਼ਾਈਨ ਬਣਾਇਆ ਜੀ, ਉਹਨਾਂ ਦਾ ਜਿਹੜਾ ਇਹ ਸਭ ਤੋਂ ਅਗਲਾ ਕੁੰਡਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਉਲਟਾ ਬੁਣ ਲੈਣਾ। ਸ਼ੁਰੂ ਕਰਨਾ ਜਦੇ ਆਪਾਂ ਨੂੰ ਇਹ ਦੇਖਣਾ ਧਿਆਨ ਨਾਲ, ਉਸ ਤੋਂ ਬਾਅਦ ਆਪਣੇ ਆਪ ਬਣਨ ਲੱਗ ਜਾਣਾ ਡਿਜ਼ਾਈਨ ਨੇ। ਆਹ ਕੁੰਡਾ ਉਲਟਾ ਬੁਣ ਕੇ ਫਿਰ ਆਪਾਂ ਨੇ ਇਹ ਤਿੰਨ ਕੁੰਡੇ ਛੱਡ ਕੇ 1, 2, 3, ਆਹ ਜਿਹੜਾ ਚੌਥਾ ਕੁੰਡਾ ਇਹਦੇ ਵਿੱਚ ਦੀ ਇਸ ਤਰ੍ਹਾਂ ਬੁਣ ਲੈਣਾ ਇਹਨੂੰ ਉਲਟਾ। ਉਸ ਤੋਂ ਬਾਅਦ ਆਪਾਂ ਨੇ ਇਹ ਤਿੰਨ ਕੁੰਡੇ ਉਲਟੇ ਬੁਣ ਲੈਣੇ। ਫਿਰ ਆਹ ਚੌਥਾ ਕੁੰਡਾ ਜਿਹੜਾ ਪਹਿਲਾਂ ਬੁਣਿਆ ਤਾਂ ਇਹਨੂੰ ਵੀ ਥੱਲੇ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਡਿਜ਼ਾਈਨ ਨੇ ਚੱਲ ਪੈਣਾ। ਤਿੰਨ ਕੁੰਡੇ ਛੱਡ ਕੇ 1, 2, 3, ਤਿੰਨ ਕੁੰਡੇ ਛੱਡ ਕੇ ਚੌਥੇ ਕੁੰਡੇ ਨੂੰ ਇਸ ਤਰ੍ਹਾਂ ਇੱਧਰਲੇ ਪਾਸੇ ਤੋਂ ਬੁਣ ਲੈਣਾ। ਸਿੱਧੇ ਪਾਸੇ ਤੋਂ ਐਂ ਸਿਲਾਈ ਕੱਢ ਕੇ ਇਸ ਤਰ੍ਹਾਂ ਬੁਣ ਲੈਣਾ ਇਹਨੂੰ। ਰੱਖਣਾ ਇਹਨੂੰ ਵੀ ਇਸ ਤਰ੍ਹਾਂ ਢਿੱਲਾ, ਜਿਵੇਂ ਸਿੱਧੇ 'ਚ ਰੱਖਿਆ ਆਪਾਂ ਨੇ। ਫਿਰ ਆਪਾਂ ਨੇ ਤਿੰਨੇ ਕੁੰਡੇ ਆਪਣੇ ਉਲਟੇ ਬੁਣ ਲੈਣੇ ਜੀ। ਪੂਰੀ ਸਿਲਾਈ ਆਪਾਂ ਇਸ ਤਰ੍ਹਾਂ ਹੀ ਆਪਣੀ ਕੰਪਲੀਟ ਕਰ ਲੈਣੀ ਜੀ। ਤਿੰਨ ਕੁੰਡੇ ਛੱਡੀ ਜਾਣੇ, ਚੌਥੇ ਕੁੰਡੇ ਨੂੰ ਪਹਿਲਾਂ ਬੁਣੀ ਜਾਣਾ, ਫਿਰ ਆਪਾਂ ਨੇ ਤਿੰਨ ਕੁੰਡਿਆਂ ਨੂੰ ਬੁਣ ਲੈਣਾ ਉਲਟੇ। ਬਹੁਤ ਸੌਖਾ ਜਿਹਾ ਬਣਨ ਵਾਲਾ ਡਿਜ਼ਾਈਨ ਹੈ ਜੀ ਇਹ। ਬਣਾ ਕੇ ਡਿਜ਼ਾਈਨ ਜ਼ਰੂਰ ਦੇਖਿਓ ਜੀ, ਕਮੈਂਟ ਕਰਕੇ ਦੱਸਿਓ। ਜਿਨ੍ਹਾਂ ਭੈਣਾਂ ਨੂੰ ਕਰੋਸ਼ੀਆ ਨਹੀਂ ਚਲਾਉਣਾ ਆਉਂਦਾ ਜੀ, ਉਹ ਆਹ ਡਿਜ਼ਾਈਨ ਪਾ ਕੇ ਆਪਣੀ ਕੋਟੀ, ਸਵੈਟਰ, ਜਾਕਟ ਕੁਝ ਵੀ ਬੁਣ ਸਕਦੇ ਆ ਜੀ। ਦੇਖੋ ਜੀ, ਹੁਣ ਆਪਣੇ ਕੋਲ ਪਿਛਲੀ ਸਾਈਡ ਹੈ ਜਿਹੜੇ ਇਹ ਤਿੰਨ ਕੁੰਡੇ ਰਹਿ ਗਏ ਜੀ। ਇਹ ਆਪਾਂ ਨੇ ਤਿੰਨੇ ਕੁੰਡੇ ਉਲਟੇ ਬੁਣ ਲੈਣੇ ਜੀ।
ਆਹ ਕੁੰਡਾ ਵੀ ਆਪਾਂ ਨੇ ਆਪਣਾ ਉਲਟਾ ਹੀ ਬੁਣ ਲੈਣਾ ਜੀ। ਦੇਖੋ ਜੀ, ਡਿਜ਼ਾਈਨ ਬਣ ਕੇ ਤਿਆਰ ਹੈ। ਫੇਰ ਸਿੱਧੀ ਸਿਲਾਈ 'ਚ ਆਪਾਂ ਨੇ ਉਸੇ ਤਰ੍ਹਾਂ ਚਾਰ ਕੁੰਡਿਆਂ ਤੋਂ ਡਿਜ਼ਾਈਨ ਸ਼ੁਰੂ ਕਰ ਲੈਣਾ ਜੀ। ਇੱਕ ਕੁੰਡਾ ਸਿੱਧਾ ਬੁਣ ਕੇ ਫਿਰ ਆਹ ਤਿੰਨ ਕੁੰਡੇ ਛੱਡ ਕੇ ਇਹ ਕੁੰਡੇ ਨੂੰ ਆਪਾਂ ਨੇ ਪਹਿਲਾਂ ਬੁਣਨਾ ਚੌਥੇ ਨੂੰ। ਇਸ ਤਰ੍ਹਾਂ ਹੀ ਆਪਾਂ ਨੇ ਆਪਣੀ ਦੋ ਸਲਾਈਆਂ ਦਾ ਡਿਜ਼ਾਈਨ ਹੈ ਜਿਹੜਾ ਰਿਪੀਟ ਕਰੀ ਜਾਣਾ ਜੀ। ਡਿਜ਼ਾਈਨ ਨੇ ਆਪਣੇ ਨੇ ਅੱਗੇ ਤੋਂ ਅੱਗੇ ਬਣਦਾ ਜਾਈ ਜਾਣਾ। ਦੇਖੋ ਕਿੰਨਾ ਸੁੰਦਰ ਲੱਗਦਾ ਇਹ ਡਿਜ਼ਾਈਨ। ਚਲੋ ਜੀ, ਫਿਰ ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ, ਕਮੈਂਟ ਕਰਕੇ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਕਮੈਂਟ ਕਰਿਓ। ਚਲੋ ਜੀ, ਮਿਲਦੇ ਆਪਾਂ ਇੱਕ ਹੋਰ ਨਵੀਂ ਵੀਡੀਓ 'ਚ। ਜਦ ਤੱਕ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ।